ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਜਿਵੇਂ ਆਪਾਂ ਦੇਖ ਰਹੇ ਹਾਂ ਕਿ ਤਾਪਮਾਨ ਹੈ ਜਿਹੜਾ ਉਹ ਆਮ ਨਾਲੋਂ ਉੱਪਰ ਚੱਲ ਰਿਹਾ। ਸੂਰਜ ਦੇਵਤਾ ਜੀ ਪੂਰੇ ਤਰੀਕੇ ਨਾਲ ਚਮਕਣ ਲੱਗ ਚੁੱਕੇ ਨੇ, ਭਾਵੇਂ ਕਿ ਹਾਲੇ ਜਨਵਰੀ ਦਾ ਮਹੀਨਾ ਹੀ ਚੱਲ ਰਿਹਾ ਅੰਤਿਮ ਪੜਾਵਾਂ ਦੇ ਵਿੱਚ, ਪਰ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਕਾਫੀ ਵਾਧਾ ਹੋ ਚੁੱਕਿਆ। ਅਤੇ IMD ਨੇ ਜਿਵੇਂ ਜਨਵਰੀ ਦੇ ਸ਼ੁਰੂ ਦੇ ਵਿੱਚ ਹੀ ਵਾਰਨਿੰਗ ਜਾਰੀ ਕਰ ਦਿੱਤੀ ਸੀ ਵੀ 26 ਜਨਵਰੀ ਤੋਂ ਬਾਅਦ ਜਿਹੜਾ ਮੌਸਮ ਦਾ ਗਰਮੀ ਦਾ ਪ੍ਰਭਾਵ ਹੈਗਾ ਉਹ ਵਧੂਗਾ ਅਤੇ ਗਰਮੀਆਂ ਅਗੇਤੀਆਂ ਆਉਣ ਦੀ ਸੰਭਾਵਨਾ ਵੀ ਇਸ ਸਾਲ ਪ੍ਰਗਟਾ ਦਿੱਤੀ ਸੀ। ਅਤੇ ਇਸ ਦੇ ਪ੍ਰਭਾਵ ਨੂੰ ਘੱਟ ਕਰਨ ਲਈ ਕੁਝ ਜਿਹੜੇ ਨੁਕਤੇ ਨੇ ਉਹ ਆਪਾਂ ਅਪਣਾ ਸਕਦੇ ਹਾਂ। ਅਤੇ ਜਿਸ ਦੇ ਵਿੱਚ ਪਹਿਲੀ ਗੱਲ ਤਾਂ ਜਿਹੜੀ ਧਰਤੀ ਦੇ ਵਿਚਲੀ ਨਮੀ ਹੈ, ਹੇਠਲਾ ਪਾਸਾ ਜਾਣੀ ਕਿ ਬੂਟੇ ਦਾ, ਕਣਕ ਦਾ, ਉਸ ਨਮੀ ਨੂੰ ਆਪਾਂ ਬਰਕਰਾਰ ਰੱਖੀਏ, ਕਿਉਂਕਿ ਪਾਣੀ ਦੀ ਇੱਕ ਪ੍ਰੋਪਰਟੀ ਹੁੰਦੀ ਹੈ ਜਾਂ ਗੁਣ ਹੁੰਦਾ ਵੀ ਇਹ ਹੌਲੀ ਹੌਲੀ ਗਰਮ ਹੁੰਦਾ ਅਤੇ ਹੌਲੀ ਹੌਲੀ ਇਹ ਠੰਡਾ ਹੁੰਦਾ। ਤਾਂ ਕਰਕੇ ਜਿਹੜਾ ਮੌਸਮ ਦਾ ਪ੍ਰਭਾਵ ਹੈ ਉਸ ਨੂੰ ਇਹ ਘੱਟ ਕਰ ਦਿੰਦਾ। ਅਤੇ ਦੂਸਰੇ ਨੰਬਰ ਦੇ ਉੱਤੇ ਜਿਹੜੇ ਰੇਤਲੇ ਵਾਹਣ ਨੇ ਖਾਸ ਕਰਕੇ ਉਹਨਾਂ ਦੇ ਵਿੱਚ ਤਾਂ ਪਾਣੀ ਹੁਣ ਲਾ ਦੇਣਾ ਚਾਹੀਦਾ। ਉਹਦੇ 'ਚ ਬਹੁਤ ਆਪਾਂ ਨੂੰ ਸੁਕਾ ਸੁਕਾ ਕੇ ਪਾਣੀ ਹੁਣ ਨਹੀਂ ਲਾਉਣਾ ਚਾਹੀਦਾ। ਤੌਰ 'ਤੇ ਰੇਤਲੇ ਵਾਹਣ ਦੇ ਵਿੱਚ ਤਾਂ ਪਾਣੀ ਦਾ ਖਿਆਲ, ਨਮੀ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ। ਅਤੇ ਦੂਜੇ ਨੰਬਰ ਦੇ ਉੱਪਰ ਜਿਵੇਂ ਪੋਟਾਸ਼ੀਅਮ ਹੈ, ਤਾਂ ਇਸ ਦੀਆਂ ਸਪਰੇਹਾਂ ਆਪਾਂ ਨੂੰ ਕਰ ਦੇਣੀਆਂ ਚਾਹੀਦੀਆਂ ਨੇ। ਇਹਦੀ ਸਲਾਹ ਕਾਫੀ ਜਿਹੜੇ ਖੇਤੀਬਾੜੀ ਮਾਹਰ ਨੇ ਉਹ ਵੀ ਦਿੰਦੇ ਨੇ ਅਤੇ ਯੂਨੀਵਰਸਿਟੀ ਵੱਲੋਂ, ਕਾਫੀ ਯੂਨੀਵਰਸਿਟੀਜ਼ ਵੱਲੋਂ ਵੀ ਇਹਦੀਆਂ ਸਿਫਾਰਸ਼ਾਂ ਹੈਗੀਆਂ। ਅਤੇ ਜਿੰਨੇ ਕੁ ਮੈਂ ਖੋਜ ਪੱਤਰ ਪੜ੍ਹੇ ਨੇ ਉਹਨਾਂ ਦੇ ਵਿੱਚ ਵੀ ਇਹੀ ਹੈ ਕਿ ਜਿਹੜਾ ਪੋਟਾਸ਼ ਆ ਉਹ ਜਿਹੜੀ ਸੈੱਲਾਂ ਦੀ ਸੈਨੇਸੈਂਸ ਹੁੰਦੀ ਹੈ, ਯਾਨੀ ਕਿ ਸੈੱਲ ਜਦੋਂ ਮੌਤ ਦੇ ਵੱਲ ਵਧਣਾ ਸ਼ੁਰੂ ਕਰਦੇ ਨੇ ਜਾਂ ਸੈੱਲਾਂ ਦੇ ਵਿੱਚ ਬੁਢਾਪਾ ਜਦੋਂ ਆਉਣਾ ਸ਼ੁਰੂ ਹੋ ਜਾਂਦਾ ਤਾਂ ਉਸ ਬੁਢਾਪੇ ਨੂੰ ਉਹ ਲੰਮੇਰਾ ਕਰ ਦਿੰਦਾ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਕਣਕ ਹੈ ਜਿਹੜੀ ਉਹ ਹੌਲੀ ਹੌਲੀ ਬੁਢਾਪੇ ਵੱਲ ਜਾਂਦੀ ਹੈ ਜੇ ਆਪਾਂ ਉਹਦੇ 'ਤੇ ਪੋਟਾਸ਼ ਦੀਆਂ ਸਪਰੇਹਾਂ ਕਰ ਦਈਏ। ਤਾਂ ਇਸ ਤਰੀਕੇ ਨਾਲ ਆਪਾਂ ਕਿਤੇ ਨਾ ਕਿਤੇ ਜਿਹੜਾ ਤਾਪਮਾਨ ਉਹਦੇ ਪ੍ਰਭਾਵ ਨੂੰ ਘੱਟ ਕਰ ਸਕਦੇ ਹਾਂ। ਅਤੇ ਬੂਰ ਪੈਣ ਤੋਂ ਪਹਿਲਾਂ ਜਿਹੜੀ ਇਹਦੀ ਸਿਫਾਰਸ਼ ਹੈ ਉਹ 0-52-34 ਦੀ ਕੀਤੀ ਗਈ ਹੈ ਅਤੇ ਉਹਦੇ 'ਚ ਆਪਾਂ ਬੋਰੋਨ ਵਗੈਰਾ ਵੀ ਪਾ ਸਕਦੇ ਹਾਂ 80 ਤੋਂ ਲੈ ਕੇ 100 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਜਦੋਂ ਬੂਰ ਝੜ ਜਾਵੇ ਤਾਂ ਉਦੋਂ ਆਪਾਂ 0-0-50 ਦੀ ਜਿਹੜੀ ਸਪਰੇਅ ਹੈ ਉਹ ਕਰ ਸਕਦੇ ਹਾਂ। ਅਤੇ ਇਹ ਸੀ ਕੁਛ ਕੁ ਗੱਲਾਂ ਤਾਪਮਾਨ ਅਤੇ ਤਾਪਮਾਨ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।